ਹਾਂਜੀ, ਹਾਂਜੀ ਸਰ, ਕੀ ਹਾਂਜੀ ਸਰ, ਕੀ ਨਾਮ ਹੈ?
ਦਾਸ ਜਸਪਾਲ ਸਿੰਘ ਠੁਕਰਾਲ, ਮੁੱਖ ਸੇਵਾਦਾਰ, ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਸਰਾਭਾ ਨਗਰ ਤੋਂ। ਅੱਜ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲੇ ਪਾਤਸ਼ਾਹ, ਜਿਨ੍ਹਾਂ ਦਾ ਅੱਜ ਗੁਰਪੁਰਬ ਮਨਾਇਆ ਜਾ ਰਿਹਾ ਹੈ, ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਸੰਗਤ ਨਤਮਸਤਕ ਹੋ ਰਹੀ ਹੈ। ਗੁਰਦੁਆਰਾ ਸਰਾਭਾ ਨਗਰ ਵਿਖੇ ਹਰ ਸਾਲ ਬੜੀ ਸ਼ਰਧਾ ਦੇ ਨਾਲ ਗੁਰਪੁਰਬ ਮਨਾਇਆ ਜਾਂਦਾ ਹੈ। ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਜਦੋਂ ਸਤਿਗੁਰੂ ਨਾਨਕ ਜੀ ਇਸ ਦੁਨੀਆ ਦੇ ਵਿੱਚ ਆਏ, ਲੋਕ ਬੜੇ ਧਰਮਾਂ ਦੇ ਵਾਦ ਵਿਵਾਦ ਦੇ ਵਿੱਚ ਪਏ ਹੋਏ ਸੀ। ਉਹਨਾਂ ਨੇ ਇੱਕੋ ਹੀ ਗੱਲ ਆ ਕੇ ਕਹੀ ਕਿ ਧਰਮਾਂ ਤੋਂ ਸਭ ਤੋਂ ਉੱਚਾ ਇਨਸਾਨ ਹੈ। ਕੋਈ ਹਿੰਦੂ, ਮੁਸਲਮਾਨ, ਸਿੱਖ ਕੋਈ ਨਹੀਂ ਹੈ, ਸਿਰਫ ਤੇ ਸਿਰਫ ਇਨਸਾਨ ਹੈ। ਇਨਸਾਨੀਅਤ ਤੌਰ 'ਤੇ ਹਰ ਇੱਕ ਨੂੰ ਦੇਖਿਆ ਜਾਏ, ਸੱਚੇ ਮਾਰਗ 'ਤੇ ਚੱਲਣ ਦੀ ਕੋਸ਼ਿਸ਼ ਕੀਤੀ ਜਾਏ। ਜੋ ਉਹਨਾਂ ਨੇ ਸੰਦੇਸ਼ ਦਿੱਤਾ, ਉਹ ਸੰਦੇਸ਼ ਸਾਨੂੰ ਆਪਣੇ ਜੀਵਨ ਦੇ ਵਿੱਚ ਅਪਣਾਉਣਾ ਚਾਹੀਦਾ ਹੈ। ਉਹਨਾਂ ਦੇ ਉਪਦੇਸ਼ਾਂ ਦੇ ਉੱਤੇ ਚੱਲਣਾ ਚਾਹੀਦਾ ਹੈ, ਤਾਂ ਹੀ ਸਾਡਾ ਜੀਵਨ ਸਫਲ ਹੋ ਸਕਦਾ ਹੈ। ਇਸ ਮੌਕੇ 'ਤੇ ਮੈਂ ਜਿੱਥੇ ਸਾਰੀਆਂ ਸੰਗਤਾਂ ਨੂੰ, ਸਮੂਹ ਸੰਗਤਾਂ ਨੂੰ ਬਹੁਤ ਲੱਖ ਲੱਖ ਵਧਾਈ ਦਿੰਦਾ, ਉੱਥੇ ਇਹ ਵੀ ਗੁਰੂ ਸਾਹਿਬ ਅੱਗੇ ਅਰਦਾਸ ਕਰਦਾ, ਦੀਨ ਦਰਦ ਦੁੱਖ ਭੰਜਨਾ, ਘਟ ਘਟ ਨਾਥ ਅਨਾਥ, ਸ਼ਰਨ ਤੁਮਾਰੀ ਆਇਓ, ਨਾਨਕ ਕੇ ਪ੍ਰਭ ਸਾਥ। ਗੁਰੂ ਨਾਨਕ ਦੇਵ ਜੀ ਸਮੂਹ ਸਾਧ ਸੰਗਤ ਦੇ ਉੱਤੇ ਆਸਰਾ ਬਣ ਕੇ ਆਉਣ, ਸਾਰਿਆਂ ਦੇ ਉੱਤੇ ਜੀਵਨ ਸਫਲ ਸਾਰਿਆਂ ਦਾ ਕਰਨ, ਸਾਰੇ ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ ਅਤੇ ਚੜ੍ਹਦੀ ਕਲਾ ਰਵੇ। ਮੈਂ ਇਸ ਮੌਕੇ 'ਤੇ ਇੱਕ ਵਾਰੀ ਫਿਰ ਲੱਖ ਲੱਖ ਸਾਰਿਆਂ ਨੂੰ ਵਧਾਈ ਦਿੰਦਾ। ਅਤੇ ਅਸੀਂ ਅੱਜ ਗੁਰਦੁਆਰਾ ਸਾਹਿਬ, ਜਿੱਦਾਂ ਤੁਸੀਂ ਦੇਖ ਰਹੇ ਹੋ, ਬੜੀ ਖੂਬਸੂਰਤ ਸਜਾਵਟ ਵੀ ਕੀਤੀ ਹੋਈ ਹੈ, ਕਿਉਂਕਿ ਅੱਜ ਸਾਡੇ ਬਾਬੇ ਨਾਨਕ ਦਾ ਗੁਰਪੁਰਬ ਹੈ। ਇਸ ਮੌਕੇ 'ਤੇ ਖੁਸ਼ੀ ਤਾਂ ਪ੍ਰਗਟ ਕਰਨੀ ਪੈਂਦੀ ਹੈ ਅਤੇ ਇਸ ਕਰਕੇ ਸੰਗਤਾਂ ਦਾ ਬੜਾ ਹੁੰਮ ਹੁਮਾ ਕੇ, ਠਾਠਾਂ ਮਾਰ ਕੇ ਸੰਗਤਾਂ ਪਹੁੰਚ ਰਹੀਆਂ ਹਨ, ਨਤਮਸਤਕ ਹੋ ਰਹੀਆਂ ਹਨ। ਇੱਕ ਵਾਰੀ ਫਿਰ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿਸ ਤਰ੍ਹਾਂ ਬਹੁਤ ਅ, ਵੱਡੇ ਪੱਧਰ ਤੇ ਸੰਗਤ ਇੱਥੇ ਨਤਮਸਤਕ ਹੋਣ ਆ ਰਹੀ ਹੈ, ਗੁਰੂ ਨਾਨਕ ਸਾਹਿਬ ਦੇ ਫਲਸਫੇ ਨੂੰ ਲੈ ਕੇ ਕਿ- ਕਿੱਦਾਂ ਦੇ ਸੰਦੇਸ਼ ਇੱਥੋਂ ਦਿੱਤੇ ਜਾ ਰਹੇ ਨੇ? ਕਿਉਂਕਿ ਬੱਚੇ ਵੀ ਆ ਰਹੇ ਨੇ, ਬਜ਼ੁਰਗ ਵੀ ਆ ਰਹੇ ਨੇ, ਹਰ ਵਿਅਕਤੀ ਇੱਥੇ ਅੱਜ ਨਤਮਸਤਕ ਹੋਣ ਆ ਰਿਹਾ।
ਅਸੀਂ ਕੁਛ ਦਿਨ ਪਹਿਲਾਂ ਇੱਥੇ ਨਗਰ ਕੀਰਤਨ ਵੀ ਕੀਤਾ। ਉਸ ਨਗਰ ਕੀਰਤਨ ਦੇ ਵਿੱਚ ਅਸੀਂ ਜੋ ਗੁਰੂ ਸਾਹਿਬ ਨੇ ਸੰਦੇਸ਼ ਦਿੱਤਾ ਸੀ, ਉਹਦੇ ਅਸੀਂ ਪੈਂਫਲੈਟ ਵੀ ਇੱਥੇ ਵੰਡੇ, ਤਾਂ ਕਿ ਸੰਗਤਾਂ ਦੇ ਵਿੱਚ ਉਹਨਾਂ ਦਾ ਸੰਦੇਸ਼ ਪਹੁੰਚੇ।
ਔਰ ਸਾਡੇ ਜਿੰਨੇ ਵੀ ਵਾਹੀਕਲ ਨਾਲ ਚੱਲਦੇ ਸੀ, ਜਿੰਨੀਆਂ ਗੱਡੀਆਂ ਚੱਲਦੀਆਂ ਸੀ, ਉਹਨਾਂ ਦੇ ਉੱਤੇ ਗੁਰੂ ਸਾਹਿਬ ਦੇ ਸੰਦੇਸ਼ ਅਸੀਂ ਲਿਖੇ ਹੋਏ ਸੀਗੇ। ਔਰ ਸਭ ਤੋਂ ਵੱਡੀ ਗੱਲ ਹੈ, ਉਹਨਾਂ ਨੇ ਜੋ ਜੋ ਕੀਤਾ, ਅਸੀਂ ਕੋਸ਼ਿਸ਼ ਕੀਤੀ ਕਿ ਉਹਨਾਂ ਦੀਆਂ ਜਿਹੜੇ ਸੰਦੇਸ਼ ਹੈ ਉਹ ਸੰਗਤਾਂ ਦੇ ਵਿੱਚ ਪਹੁੰਚਣ। ਅੱਜ ਵੀ ਦੇਖੋ ਤੁਸੀਂ, ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ 'ਤੇ ਇੱਥੇ ਵੱਖ ਵੱਖ ਸਟਾਲ ਲੱਗੇ ਹੋਏ ਹਨ। ਗੁਰੂ ਨਾਨਕ ਦੇਵ ਜੀ ਦੀਆਂ ਸਾਰੀਆਂ ਜੋ ਬਾਣੀਆਂ ਹਨ, ਜੋ ਉਹਨਾਂ ਦੀਆਂ ਉਹਨਾਂ ਦੇ ਪੁਸਤਕਾਂ ਹਨ, ਉਹ ਸਾਰੀਆਂ ਇੱਥੇ ਅਸੀਂ ਰੱਖੀਆਂ ਸੰਗਤਾਂ ਦੇ ਵਿੱਚ। ਪੈਂਫਲੇਟ ਵੀ ਇੱਥੇ ਵੰਡੇ ਜਾ ਰਹੇ ਨੇ ਤਾਂ ਕਿ ਉਹਨਾਂ ਦਾ ਸੰਦੇਸ਼ ਲੋਕਾਂ ਵਿੱਚ ਪਹੁੰਚੇ ਔਰ ਲੋਕ ਆਪਣਾ ਜੀਵਨ ਵਧੀਆ ਸਹੀ ਢੰਗ ਦੇ ਨਾਲ ਬਤੀਤ ਕਰ ਸਕਣ।
ਜੀ ਸਰ, ਜਿਸ ਤਰ੍ਹਾਂ ਗੁਰੂ ਨਾਨਕ ਸਾਹਿਬ ਜਦੋਂ ਆਏ ਸੀ, ਉਹਨਾਂ ਨੇ ਵਹਿਮਾਂ ਭਰਮਾਂ ਤੋਂ ਸਭ ਨੂੰ ਦੂਰ ਕੀਤਾ ਸੀਗਾ। ਅੱਜ ਕੱਲ੍ਹ ਲੋਕ ਫਿਰ ਉਸ ਵਿੱਚ ਪੈ ਰਹੇ ਨੇ ਵਹਿਮਾਂ ਭਰਮਾਂ ਦੇ ਵਿੱਚ। ਜਿਹੜੇ ਲੋਕ ਭਟਕ ਚੁੱਕੇ ਨੇ ਗੁਰੂ ਨਾਨਕ ਸਾਹਿਬ ਦੇ ਫਲਸਫੇ ਤੋਂ, ਕੀ ਸੰਦੇਸ਼ ਉਹਨਾਂ ਨੂੰ ਦੇਣਾ ਚਾਹੋਗੇ?
ਅਸੀਂ ਐਸੇ ਪਿੱਛੇ ਹੁਣ ਜਿਹੜੀ ਅਸੀਂ ਕਮੇਟੀ ਨੇ ਅਸੀਂ ਪਿੱਛੇ ਪਾਸ ਕੀਤਾ ਹੈ ਕਿ ਉਹਨਾਂ ਦਾ ਸੰਦੇਸ਼ ਜਿਹੜਾ ਹੈ ਉਹ ਬੱਚਿਆਂ ਦੇ ਵਿੱਚ, ਸਕੂਲਾਂ ਵਿੱਚ ਔਰ ਸੰਗਤ ਦੇ ਵਿੱਚ ਦੱਸਿਆ ਜਾਏ, ਤਾਂ ਕਿ ਕੋਈ ਵੀ ਸੰਗਤ ਉਸ ਚੀਜ਼ ਨੂੰ ਪੜ੍ਹੇ ਔਰ ਆਪਣੇ ਜੀਵਨ ਦੇ ਵਿੱਚ ਅਪਣਾਏ ਅਤੇ ਆਪਣਾ ਜੀਵਨ ਬਹੁਤ ਵਧੀਆ ਉੱਚੇ ਸਤਰ 'ਤੇ ਕਰ ਸਕੇ, ਤਾਂ ਕਿ ਉਹਨਾਂ ਦਾ ਜੀਵਨ ਜਿੱਥੇ ਵਧੀਆ ਹੋਵੇ, ਉਹਨਾਂ ਦਾ ਪਰਿਵਾਰ ਦਾ ਜੀਵਨ ਸਫਲ ਹੋਵੇ ਔਰ ਸਾਰੀ ਸੰਗਤ ਇਸ ਚੀਜ਼ ਨੂੰ ਸੰਗਤ ਦੇ ਵਿੱਚ ਮੈਸੇਜ ਜਾਏ, ਤਾਂ ਕਿ ਸਾਰੇ ਚੜ੍ਹਦੀ ਕਲਾ 'ਚ ਰਹਿਣ ਔਰ ਮਿਲ ਜੁਲ ਕੇ ਰਹਿਣ, ਵਹਿਮਾਂ ਭਰਮਾਂ ਤੋਂ ਉੱਤੇ ਉੱਠ ਕੇ ਇਨਸਾਨੀਅਤ ਦਾ ਰੂਪ ਧਾਰਨ ਕਰਕੇ ਅਸੀਂ ਅੱਗੇ ਆਈਏ ਔਰ ਬਖਸ਼ਿਸ਼ ਹੋਵੇ ਸਾਰਿਆਂ ਦੇ ਉੱਤੇ। ਇੱਕ ਵਾਰੀ ਫਿਰ ਮੈਂ ਅਰਦਾਸ ਕਰਦਾ ਜੀ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।